ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚੋਂ ਸਤਵਾਂ ਜਥਾ ਖਨੌਰੀ ਬਾਰਡਰ ਨੂੰ ਰਵਾਨਾ ਹੋਣ ਲੱਗਾ ਏ। ਅਸੀਂ ਜ਼ੋਨ ਪ੍ਰਧਾਨ ਹਰਪਾਲ ਸਿੰਘ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਹਰਪਾਲ ਸਿੰਘ ਜੀ, ਤੁਸੀਂ ਕੀ ਅੱਜ ਦਾ ਮੈਸੇਜ ਦਿੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਤਵਾਂ ਜਥਾ ਸਰਬਜੀਤ ਸਿੰਘ ਪੂਨੀਆ ਦੀ ਅਗਵਾਈ ਦੇ ਵਿੱਚ ਪਿੰਡ ਪੂਨੀਆਂ ਤੋਂ ਤੋਰ ਰਹੇ ਹਾਂ, ਕਿਉਂਕਿ ਸਾਡੇ ਅੱਗੇ ਵੀ ਜਥੇ ਜਾਂਦੇ ਨੇ, ਇਸੇ ਤਰ੍ਹਾਂ ਲਾਈਨ ਬਾਈ ਲਾਈਨ ਜਿਹੜੇ ਨਾ ਉਹ ਜਥੇ ਜਾ ਰਹੇ ਆ, ਜਿਹਦੇ ਵਿੱਚ ਜਿਹਦੇ ਵਿੱਚ ਹਰ ਪਿੰਡ ਦੇ ਵਿੱਚੋਂ ਮੌਜੂਦਗੀ ਦੇ ਤੌਰ ਤੇ ਜਿਹੜਾ ਕਿਸਾਨ ਆਪਣਾ ਇਕਾਈ ਪ੍ਰਧਾਨ ਆ, ਉਹਦੀ ਮੌਜੂਦਗੀ ਦੇ ਵਿੱਚ ਇਹ ਜਾ ਰਹੇ ਆ। ਤੇ ਅੱਜ ਅਸੀਂ ਸਤਵਾਂ ਜਥਾ ਇਹ ਪਿੰਡ ਪੂਨੀਆਂ ਤੋਂ ਸਰਬਜੀਤ ਸਿੰਘ ਦੀ ਅਗਵਾਈ ਦੇ ਵਿੱਚ ਤੋਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।